ਸਤਿ ਸ਼੍ਰੀ ਅਕਾਲ ਜੀ, ਆਪਾਂ ਲੱਗੇ ਹਾਂ vlog ਦੀ ਸਟਾਰਟਿੰਗ ਕਰਨ। ਤੇ ਆਪਣੇ ਇੱਕ ਕਬੂਤਰ ਕੱਲ੍ਹ ਦਾ ਬਾਹਰ ਆ ਜਿਹੜਾ ਵੱਡਾ ਨਿਕਲਿਆ ਸੀਗਾ, ਤੇ ਜਾਲ 'ਚ ਹੀ ਪਾਉਂਦੇ ਹੁੰਦੇ ਸੀ ਉਹਨੂੰ, ਤੇ ਜਾਲ ਹੀ ਲਾਇਆ ਇਸ ਕਰਕੇ। ਤੇ ਚਲੋ ਆਪਾਂ ਬੱਚਿਆਂ ਬੁੱਚਿਆਂ ਨੂੰ ਦੇ ਕੇ ਦਵਾਈ ਬੱਚੇ ਬਹਾਉਣੇ ਆ ਤੇ ਛੱਡਣ ਵਾਲੇ ਕਬੂਤਰ ਛੱਡਦੇ ਆ। ਤੇ ਅੱਜ ਬੰਦਾ ਦਵਾਈ ਦਵਾਉਣ ਨੂੰ ਬੋਹੜ ਨੂੰ ਸੱਦਿਆ ਵੱਡਾ ਵਿਚਾਰਾ, ਕਬੂਤਰਾਂ ਵਾਲਾ ਬੰਦਾ ਤਾਂ ਹੈ ਨਹੀਂ, ਵੈਸੇ ਮੈਂ ਉਹਨੂੰ ਸੱਦ ਕੇ ਲਿਆਇਆ, ਮੈਂ ਕਿਹਾ ਯਾਰ ਮੇਰੇ ਨਾਲ ਦਵਾਈ ਦਵਾ। ਤੇ ਚਲੋ ਠੀਕ ਆ ਜੀ, ਮਿਲਦੇ ਆ ਆਪਾਂ ਅੱਗੇ। ਲਓ ਜੀ, ਪੌਣੇ ਗਿਆਰਾਂ ਦਾ ਹੋ ਗਿਆ ਟਾਈਮ ਤੇ ਕਬੂਤਰ ਆਪਾਂ ਕੱਢ ਲਿਆਂਦੇ ਸਾਰੇ ਬਾਹਰ, ਤੇ ਜਿਹੜੇ ਆ ਨਵੇਂ ਬੱਚੇ ਕੱਢੇ ਇਹਨਾਂ ਨੂੰ ਛੇੜਦੇ ਆ ਹੁਣ ਆਪਾਂ। ਜਿਹੜੇ ਉੱਡਣ ਵਾਲੇ ਸੀਗੇ ਉਹ ਉੱਡੇ ਆ, ਇਹਨਾਂ ਨੂੰ ਵੀ ਛੇੜਦੇ ਆ, ਥੋੜ੍ਹੇ ਜਿਹੇ ਘੱਟ ਹੀ ਉੱਡੇ ਆ, ਬਸ ਗਿੱਜੇ ਹੀ ਆ ਤੇ ਗੇੜੇ ਜਿਹੇ ਮਾਰ ਕੇ ਬੈਠੇ ਆ। ਚੱਲ ਆਪਾਂ ਵੀਣੇ ਇਹਨਾਂ ਨੂੰ ਬਈ, ਇਹਨਾਂ ਨੂੰ ਛੱਡਦੇ ਆ, ਅੱਜ ਛੇੜਦੇ ਆ ਤੇ ਇਹਨਾਂ ਨੂੰ ਉਡਾਉਣੇ ਆ, ਫਿਰ ਵੀਹਣੇ ਆ ਕੀ ਬਣਦਾ। ਪਰਨਾ ਪੁਰਨਾ ਬੰਨ੍ਹ ਲਿਆ ਤੇ ਹੁਣ ਹੋਏ ਆ ਆਪਾਂ ਰੈਡੀ। ਤੇ ਕਬੂਤਰ ਆਪਣੇ ਅੱਜ ਰੱਜੇ ਹੀ ਸੀ, ਰਾਤ ਦਾਣੇ ਕੱਢਣੋਂ ਭੁੱਲ ਗਏ ਸੀਗੇ। ਆ ਸਾਰੇ ਬਹਿੰਦੇ ਫਿਰਦੇ ਆ, ਤੂੰ ਤਾਂ ਚੰਗਾ ਬਹਿ ਜਾਣ, ਪਕਾਈ ਬਹੁਤ ਕਰਾਉਂਦੇ ਆ, ਦੋ ਦਿਨ ਹੋ ਗਏ ਬਹੁਤ ਪਕਾਈ ਹੋਈ, ਕਾ ਆਪਣਾ ਉੱਗਰਿਆ ਨਹੀਂ। ਤੇ ਜਮੀ ਆਪਣੀ ਜੇ ਤਾਂ ਉਹ ਫੁੱਟਿਆ ਹੀ ਠੀਕ ਆ, ਤੇ ਨਹੀਂ ਫਿਰ ਪੰਦਰਾਂ ਕੁ ਦਿਨ ਠਹਿਰ ਕੇ ਉੱਥੇ ਘਾਹ ਬੀਜ ਦਿਆਂਗੇ, ਫਿਰ ਮਹੀਨਾ ਠਹਿਰ ਕੇ ਬੀਜ ਦਿਆਂਗੇ। ਫਿਰ ਆਹ ਪੱਠੇ ਮੁੱਕਦੇ ਹੀ ਨਹੀਂ ਗੇ, ਦੋ ਤਾਂ ਪਸ਼ੂ ਆ। ਆਹ ਫਿਰਦੇ ਆ। ਲਓ ਜੀ, ਸਵਾ ਦੋ ਹੋ ਗਏ ਆ ਤੇ ਹੁਣ ਆਪਾਂ ਬੱਚੇ ਲਾ ਦਈਏ ਥੱਲੇ ਸਾਰੇ, ਕਿਉਂਕਿ ਮੁੜ ਕੇ ਆਪਣਾ ਆਜੂਗਾ ਪੱਠਿਆਂ ਪੁੱਠਿਆਂ ਦਾ ਟਾਈਮ। ਤੇ ਬੱਚੇ ਆਪਾਂ ਲੱਗ ਪਏ ਆ ਲਾਉਣ, ਤੇ ਹੁਣ ਆਪਾਂ ਲਾਉਣ ਲੱਗੇ ਪਏ ਆ ਬੱਚੇ। ਤੇ ਆਪਣਾ ਉਹ ਵਾਟਰ ਬਾਕਸ ਵਾਲਾ ਕਬੂਤਰ ਨਹੀਂ ਆਇਆ, ਉਹ ਵੱਡਾ ਸੀਗਾ। ਤੇ ਆ ਕਬੂਤਰੀ ਤਾਂ ਹੀ ਜਾਲ 'ਚ ਪਾ ਕੇ ਬੰਨੀ ਸੀ, ਛੱਡੀ ਸੀ ਤਾਂ, ਪਰ ਨਹੀਂ ਗੱਲ ਬਣੀ। ਚਲੋ ਠੀਕ ਹੈ ਜੀ, ਆਪਾਂ ਕਬੂਤਰ ਲਾ ਦਈਏ, ਫਿਰ ਉਹ ਤੋਂ ਬਾਅਦ ਮਿਲਦੇ ਹਾਂ ਜੀ। ਬਈ ਕਬੂਤਰ ਲੈ ਜਾਂਦੇ ਥੱਲੇ, ਆਹ ਆਪਣਾ ਕਮਰਾ ਤੇ ਸਪੈਸ਼ਲ ਇੱਥੇ ਕਬੂਤਰਾਂ ਵਾਲਾ ਬੰਦਾ ਹੀ ਆਉਂਦਾ, ਰਿਸ਼ਤੇ ਰੁਸ਼ਤੇਦਾਰ ਨਹੀਂ ਇੱਥੇ ਆਪਾਂ ਬੈਨ ਕੀਤੇ ਹੋਏ ਆ ਰਿਸ਼ਤੇਦਾਰਾਂ ਦਾ ਆਉਣਾ। ਤੇ ਇੱਥੇ ਹੀ ਆਪਣਾ ਡੇਰਾ ਹੁੰਦਾ। ਤੇ ਆਹ ਪਏ ਆਪਣੇ ਜਾਲ, ਉਹ ਬੱਚੇ ਆ ਜਿਹੜੇ ਚੱਕੇ ਵੇ ਆ, ਆਹ ਛਤਰੀਆਂ, ਐਲ ਈ ਡੀ, ਵਾਈਫਾਈ, ਤੇ ਇੱਧਰ ਵੱਡੀਆਂ ਜੋੜੀਆਂ ਕੋਲੇ ਵੀਰੇ ਪਏ ਹੁੰਨੇ ਆਪਾਂ। ਹੁਣ ਆਪਾਂ ਦਾਣਾ ਪਾਣੀ ਪਾ ਦਈਏ, ਫੇਰ ਵਿਖਾਉਣੇ ਆ। ਲੈ ਬਈ ਮਿੱਤਰੋ, ਚਾਹ ਪਾਣੀ ਆਪਾਂ ਲਿਆ ਪੀ, ਤੇ ਜਿਹੜੇ ਉਹ ਟੋਕੇ ਮੂਹਰੇ ਪੱਠੇ ਪਏ ਉਹ ਆਪਾਂ ਕੱਢਦੇ ਆ ਪਰਾਂ ਨੂੰ। ਤੇ ਆਪਾਂ ਕੁਤਰਨ ਲੱਗੇ ਨੀਰਾ, ਨੀਰਾ ਕੁਤਰ ਕੇ ਤੇ ਪਾ ਕੇ ਫਿਰ ਮਿਲਦੇ ਆ ਹੁਣ ਤੁਹਾਨੂੰ। ਨੀਰਾ ਪਾ ਦਈਏ ਆਪਾਂ ਤੇ ਪੱਠੇ ਦਈਏ ਕੁਤਰ। ਲਓ ਜੀ, ਮੈਨੂੰ ਇਹ ਡਿੱਕੀ ਜਾਂਦੀ ਆ ਤੇ ਹੁਣ ਆਪਾਂ ਪਾਉਣੇ ਆ ਪੱਠੇ ਤੇ ਟੋਕਰਾ ਪਿਆ।
ਤੇ ਖੁਰਲੀਆਂ ਖਾਲੀ ਆ ਤੇ ਚੱਲਦੇ ਆਪਾਂ ਹੁਣ ਤੂੜੀ ਵਾਲੇ ਅੰਦਰ ਤੇ ਭਰੀਏ ਟੋਕਰਾ ਤੇ ਪਾਈਏ ਪੱਠੇ। ਹੁਣ ਹਰਾ ਪਾ ਕੇ ਮਿਲਦੇ ਆ ਤੁਹਾਨੂੰ ਜੀ। ਹਰਾ ਹੁਰਾ ਪਾਤਾ ਆਪਾਂ ਤੇ ਹੁਣ ਆਪਾਂ ਅੰਦਰ ਵੀ ਪਾਤਾ ਤੇ ਬਾਹਰ ਵੀ ਪਾਤਾ। ਇੱਧਰ ਹੁਣ ਨੂੰ ਆਪਾਂ ਫ੍ਰੀ ਆ ਤੇ ਆਪਣੇ ਇੱਕ ਬੱਚਾ ਬੈਠਾ, ਉਹ ਬੈਠਾ ਜਾਲ ਤੇ ਕੋਲੇ। ਜੇ ਇੱਥੋਂ ਦਿਖਾਵਾਂ ਦੀਂਦਾ, ਇੱਕ ਮਿੰਟ, ਇੱਕ ਮਿੰਟ, ਆ ਜਾਣਾ। ਆ ਬੈਠਾ, ਇਹਨੂੰ ਲਿਆਈਏ ਘਰੇ ਤੇ ਨਿਬੜਿਆ ਕੰਮ ਤੇ ਨਹਾਈਏ ਧੋਈਏ। ਦਾਣਾ ਪਾਣੀ ਆਪਣੇ ਇਹਨਾਂ ਨੂੰ ਪਾ ਇਹਨਾਂ ਨੂੰ ਪਾਤਾ ਜੀ ਤੇ ਕੁਛ ਤਾਂ ਚੜ੍ਹੇ ਬੈਠੇ ਆ ਖਾ ਪੀ ਕੇ। ਇਹ ਤੋਂ ਬਾਅਦ ਵੇਖਣਾ ਵੀ ਬੱਚਿਆਂ ਨੂੰ ਪ੍ਰੋਪਰ ਚੋਗ ਦਿੰਦੇ ਆ ਜਾਂ ਨਹੀਂ ਦਿੰਦੇ, ਤੇ ਫਿਰ ਉਹਨਾਂ ਨੂੰ ਉਹਨਾਂ ਦਾ ਖਾਣਾ ਦਾਣਾ ਬੱਚਿਆਂ ਦਾ ਦੇਵਾਂਗੇ। ਇੱਧਰਲੇ ਪਾਸੇ ਹੈਗੇ ਆ ਤਿੰਨ ਚਾਰ ਬੱਚੇ, ਤਿੰਨ ਚਾਰ ਹੀ ਇੱਧਰ ਆ ਤੇ ਚਾਰ ਉਹ ਚੱਕੇ ਆ ਜਿਹੜੇ ਆਪਾਂ ਉਹ ਉਹਨਾਂ ਨੂੰ ਤਾਂ ਪ੍ਰੋਪਰ ਖੁਰਾਕ ਦੇਣੀ ਦੇਣੀ ਆ। ਤੇ ਇਹਨਾਂ ਨੂੰ ਦੇਖਦੇ ਆ ਵੀ ਦਿੰਦੇ ਆ ਜਾਂ ਨਹੀਂ ਦਿੰਦੇ, ਉਹੀ ਦੇਖੀ ਨਾ। ਕੁਛ ਤਾਂ ਬੱਚੇ ਦਾਣੇ ਚੁਗਦੇ ਹੀ ਆ। ਲਓ ਜੀ, ਆਹ ਆਪਣੀ ਕਣਕ 'ਚ ਆਪਾਂ ਉਹਦੇ ਰੇਹ ਪਾ ਕੇ ਗਏ ਸੀਗੇ ਤੇ ਆਪਾਂ ਗੇੜਾ ਮਾਰਨ ਆਏ ਸੀ ਪਸ਼ੂਆਂ ਨੂੰ, ਕਿਉਂਕਿ ਪਸ਼ੂਆਂ ਦਾ ਹਜੇ ਕੋਈ ਮੂੰਹ ਸਿਰ ਬਣਿਆ ਨਹੀਂ, ਨਾ ਕੋਈ ਠੇਕਾ ਹੋਇਆ ਤੇ ਨਾ ਕੁਛ। ਇਹਦੇ 'ਚ ਰੇਹ ਪਾ ਕੇ ਗਏ ਸੀ। ਕੱਲ੍ਹ ਨੂੰ ਦੇਖਾਂਗੇ, ਉੱਧਰ ਮੋਟਰ ਛੱਡਾਂਗੇ ਪਾਣੀ ਲਾਉਣ, ਉੱਧਰ ਵੀ ਸਟਾਰਟ ਕਰਦੇ ਹਾਂ। ਬਾਕੀ ਠੀਕ ਆ, ਤਾਰ ਪ੍ਰੋਪਰ ਆਪਣੀ ਲੱਗੀ ਆ, ਪਸ਼ੂ ਦਾ ਡਰ ਤਾਂ ਨਹੀਂ, ਅੱਗੇ ਪਿੱਛੇ ਤੋਂ ਆ ਜਾਂਦਾ। ਲਓ ਜੀ, ਆਪਾਂ ਪਸ਼ੂਆਂ ਨੂੰ ਪੱਠੇ ਪੁੱਠੇ ਦੂਰੀ ਯਾਰ ਦੇ ਪਾਤੇ ਆ ਤੇ ਹੁਣ ਮਾਤਾ ਧਾਰ ਕੱਢਣ ਲੱਗਦੀਆਂ। ਤੇ ਆਪਾਂ ਜੀ ਹੁਣ ਆਪਾਂ ਨਾ ਬੱਚੇ ਜਿਹੜੇ ਨਿੱਕੇ ਚੱਕੇ ਵੇ ਆ ਤੇ ਉਹਨਾਂ ਨੂੰ ਵੇਹਣੇ ਆ, ਜੇ ਤਾਂ ਦਾਣੇ ਚੁਗੇ ਫਿਰ ਠੀਕ ਆ ਤੇ ਨਹੀਂ ਉਹਨਾਂ ਨੂੰ ਖੁਰਾਕ ਦਿੰਨੇ ਆ। ਇੱਕ ਬੱਚਾ ਉਹ ਬੈਠਾ ਆਪਣੇ ਨਿੱਕਾ ਜਮਾਂ ਹੀ, ਇਹ ਤੜਿਆ ਨਹੀਂ ਮੈਥੋਂ ਤੇ ਮੁੜ ਕੇ ਮੈਂ ਭੁੱਲ ਭੁੱਲ ਗਿਆ ਇਹਨੂੰ ਤੇ ਇੱਥੇ ਬੈਠਾ ਛਤਰੀਆਂ ਲਾਹ ਤੀਆਂ। ਬੱਚੇ ਆਪਣੇ ਆ ਬੈਠੇ ਆ ਜੀ ਤੇ ਇਹਨਾਂ ਨੇ ਦਾਣਾ ਪਾਣੀ ਪਾਇਆ ਸੀ ਇਹਨਾਂ ਨੂੰ, ਜੇ ਨਾ ਚੁਗਿਆ ਤੇ ਇਹਨਾਂ ਨੂੰ ਖੁਰਾਕ ਦੇ ਦਿਆਂਗੇ। ਤੇ ਕਈ ਬੱਚੇ ਇਹੋ ਜਿਹੇ ਵਿੱਚ ਹੈਗੇ ਆ ਵੀ ਜਿਨ੍ਹਾਂ ਦਾ ਮਾਂ ਪਿਓ ਜਿਨ੍ਹਾਂ ਦਾ ਮਾਂ ਪਿਓ ਬੱਚਿਆਂ ਨੂੰ ਚੋਗ ਨਹੀਂ ਦਿੰਦਾ, ਫਿਰ ਉਹਨਾਂ ਨੂੰ ਖੁਰਾਕ ਦੇ ਦੇਈਦੀ ਆ। ਤੇ ਆ ਚੱਲੀ ਜਾਂਦਾ ਤਾਰਕ ਮਹਿਤਾ ਦਾ ਉਲਟਾ ਚਸ਼ਮਾ। ਚਲੋ ਜੀ, ਆਪਾਂ ਬੱਚਿਆਂ ਨੂੰ ਵੀ ਫਿਰ ਦਿੰਨੇ ਆ ਉਹਨਾਂ ਨੂੰ ਖੁਰਾਕ। ਨਾ ਆਪਣਾ ਗੁੱਸੇ ਹੋ ਗਿਆ ਪਤਾ ਨਹੀਂ ਕਾਹ ਤੋਂ। ਇਹਨੂੰ ਹੁਣ ਦੁਕਾਨ ਤੇ ਲੈ ਕੇ ਚੱਲਿਆ, ਚੀਜ਼ੀ ਦਵਾ ਕੇ ਲਿਆਉਣਾ। ਇੱਕ ਆਇਆ ਕੋਟ ਫੜਨ ਚੱਲਿਆ ਆਪਦਾ ਸਕੂਲ ਵਾਲਾ ਕੋਟ, ਇਹ ਆਪਦਾ ਉਧਰ ਚੱਲੇ, ਆਪਸ ਵਿੱਚ ਲੜੀ ਜਾਂਦੇ ਆ ਦੋਵੇਂ, ਪਤਾ ਨਹੀਂ ਕੀ ਗੱਲ ਆ ਇਹਨਾਂ ਨੂੰ।
ਲਓ ਜੀ, ਆਪਾਂ ਅੱਡੇ ਤੇ ਦੁਕਾਨ ਤੇ ਇਹਨੂੰ ਦਵਾਉਣ ਆਏ ਆ ਚੀਜੀ, ਤੇ ਇਹ ਆਂਦਾ ਲੈਣੀ ਲੈਣੀ ਚੀਜੀ। ਚਲੋ ਮੈਂ ਕਿਹਾ ਚੱਲ ਬਈ ਤੈਨੂੰ ਚੀਜੀ ਦਵਾ ਕੇ ਲਿਆਈਏ। ਤੇ ਇਹ ਆਪਣਾ ਪਿੰਡ ਦਾ ਬੱਸ ਸਟੈਂਡ ਆ ਜਿੱਥੇ ਤੱਕ ਆਪਾਂ ਆਏ ਆ। ਲਓ ਜੀ, ਆਪਾਂ ਕਰਨ ਲੱਗੇ ਆ ਜੀ vlog ਦੀ ਸਮਾਪਤੀ, ਤੇ ਆਪਾਂ ਕੱਲ੍ਹ ਨੂੰ ਜਾਣਾ ਅੰਮ੍ਰਿਤਸਰ, ਆਪਣੇ ਪਿੰਡੋਂ ਬੱਸ ਜਾਣੀ ਹੈ ਤੇ ਬੱਚਿਆਂ ਨੇ ਵੀ ਜਾਣਾ ਨਾਲ, ਇਹਨਾਂ ਨੂੰ ਨਾਲ ਲੈ ਕੇ ਚੱਲਾਂਗੇ। ਚਲੋ ਠੀਕ ਹੈ ਜੀ, ਕਰਦੇ ਹਾਂ vlog ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਭੁੱਲ ਚੁੱਕ ਦੀ ਖਿਮਾ। ਦੂਜਾ ਬੰਦਾ ਸਾਡਾ ਆ ਹੁੰਦਾ। ਚਲੋ ਠੀਕ ਹੈ ਜੀ।